ਅੰਮ੍ਰਿਤਸਰ ਫ੍ਰੈਂਕਫਿਨ ਸੈਂਟਰ ਦੇ ਪੂਰੇ ਹੋਏ ਹੈ। ਉਸ ਦੇ ਉਪਲਕਸ਼ ਵਿੱਚ ਅੱਜ ਇੱਥੇ ਫੰਕਸ਼ਨ ਰੱਖਿਆ ਗਿਆ ਹੈ 2 ਸਾਲ ਮਨਾਉਣ ਲਈ। ਮੈਨੂੰ ਬੜੀ ਖੁਸ਼ੀ ਹੈ ਦੱਸਦਿਆਂ ਹੋਇਆਂ ਕਿ 2 ਸਾਲਾਂ ਦੇ ਅੰਦਰ ਇੱਥੇ ਬੱਚਿਆਂ ਦੀ ਜਿਹੜੀ ਪਲੇਸਮੈਂਟ ਹੋਈ ਹੈ, ਆਲਮੋਸਟ ਜਿੰਨੇ ਬੱਚੇ ਐਡਮਿਸ਼ਨ ਲਏ ਸੀ, 70 ਤੋਂ 80% ਪਲੇਸਮੈਂਟ ਏਅਰਲਾਈਨ, ਟਰੈਵਲ ਔਰ ਹੌਸਪੀਟੈਲਿਟੀ ਇੰਡਸਟਰੀ ਦੇ ਅੰਦਰ ਹੋਈ ਹੈ, ਜੋ ਕਿ ਆਪਣੇ ਆਪ ਵਿੱਚ ਇੱਕ ਰਿਕਾਰਡ ਹੈ, ਕਿਉਂਕਿ ਕੋਈ ਵੀ ਕੋਚਿੰਗ ਟ੍ਰੇਨਿੰਗ ਇੰਸਟੀਚਿਊਟ ਹੈ, ਉਹਦੀ ਪਲੇਸਮੈਂਟ ਰਹਿੰਦੀ ਹੈ 5-10%, ਲੇਕਿਨ ਇੱਥੇ ਪਲੇਸਮੈਂਟ ਜਿਹੜੀ ਹੈ ਸਾਡੀ ਹਮੇਸ਼ਾ ਗੁਰੂ ਸਾਹਿਬ ਦੀ ਕਿਰਪਾ ਨਾਲ 70, 80, 90% ਰਹਿੰਦੀ ਹੈ। ਇਹਦਾ ਇੱਕ ਕਾਰਨ ਇਹ ਹੈ ਕਿ ਸਾਡੀ ਜਿਹੜੀ ਟ੍ਰੇਨਿੰਗ ਹੈ, ਉਹ ਬਹੁਤ ਹੀ ਵਧੀਆ ਹੈ। ਅਸੀਂ ਪੂਰਾ ਕੋਰਸ ਕਰਿਕੂਲਮ ਬੜਾ ਕੰਪਰੀਹੈਂਸਿਵ ਹੈ, A to Z ਜੋ ਵੀ ਚੀਜ਼ ਪੁੱਛੀ ਜਾਂਦੀ ਹੈ ਏਅਰਲਾਈਨ ਦੇ ਅੰਦਰ, ਹੋਟਲ ਦੇ ਅੰਦਰ, ਟਰੈਵਲ, ਅਸੀਂ ਸਾਰਾ ਕਵਰ ਕਰਨੇ ਹਾਂ। 33 ਸਾਲ ਹੋ ਗਏ, ਕੋਈ 10-20 ਸਾਲ ਦੀ ਗੱਲ ਨਹੀਂ ਹੈ, 33 ਸਾਲ ਦੀ ਠੀਕ ਹੈ। ਇੱਕ ਇੰਡੀਅਨ ਕੰਪਨੀ ਫ੍ਰੈਂਕਫਿਨ ਜਿਹੜੀ ਹੈ, ਭਾਰਤੀ ਕੰਪਨੀ ਹੈ, ਲੇਕਿਨ ਮੈਨੂੰ ਬੜਾ ਗਰਵ ਹੋ ਰਿਹਾ ਹੈ, ਭਾਰਤੀ ਕੰਪਨੀ ਪੂਰੇ ਵਿਸ਼ਵ ਦੇ ਅੰਦਰ ਫ੍ਰੈਂਕਫਿਨ ਵਰਲਡ ਦਾ ਨੰਬਰ 1 ਇੰਸਟੀਚਿਊਟ ਹੈ। ਮੇਰੇ ਖਿਆਲ ਸ਼ਾਇਦ ਵੱਡੇ ਤੋਂ ਵੱਡੇ ਬ੍ਰਾਂਡ ਜਿਹੜੇ ਆ ਇੰਡੀਆ ਦੇ ਅੰਦਰ, ਬੜੇ ਘੱਟ ਬ੍ਰਾਂਡ ਹੈ ਜਿਹੜੇ ਵਰਲਡ ਲੀਡਰ ਹੈ। ਵੱਡੀ ਵੱਡੀ ਕੰਪਨੀਆਂ, ਸਾਡੇ ਤੋਂ ਵੀ ਜਿਹੜੀ ਵੱਡੀ ਕੰਪਨੀਆਂ ਨੇ, ਉਹ ਵੀ ਵਰਲਡ ਲੀਡਰ ਨਹੀਂ ਹੈ, ਲੇਕਿਨ ਫ੍ਰੈਂਕਫਿਨ ਵਰਲਡ ਦਾ ਨੰਬਰ 1 ਇੰਸਟੀਚਿਊਟ ਹੈ। ਸਾਡਾ ਏਅਰ ਇੰਡੀਆ ਦੇ ਨਾਲ ਟਾਈ ਅਪ ਹੈ। ਏਅਰ ਇੰਡੀਆ ਸਾਡੇ ਬੱਚਿਆਂ ਨੂੰ ਸਿਖਾਉਂਦਾ ਹੈ ਇਹ ਇਨ ਫਲਾਈਟ ਐਕਸਪੋਜ਼ਰ, 33,000 ਫੁੱਟ ਤੋਂ ਉੱਪਰ ਲਿਜਾ ਕੇ ਫਿਰ ਸਰਟੀਫਿਕੇਟ ਦਿੰਦਾ ਹੈ, ਕੋ ਬ੍ਰਾਂਡਡ ਸਰਟੀਫਿਕੇਟ ਫ੍ਰੈਂਕਫਿਨ ਔਰ ਏਅਰ ਇੰਡੀਆ ਦਾ। ਅਸੀਂ ਪੂਰਾ ਕੋਰਸ ਦੇ ਅੰਦਰ ਉਹਨਾਂ ਨੂੰ ਟਿਕਟਿੰਗ ਸੌਫਟਵੇਅਰ ਸਿਖਾਉਂਦੇ ਹਾਂ, ਸਵਿਮਿੰਗ ਸਿਖਾਉਂਦੇ ਹਾਂ, ਕਿਉਂਕਿ ਸਵਿਮਿੰਗ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਅਪਲਾਈ ਕਰਨਾ ਚਾਹਦੇ ਹੋ ਇੰਟਰਨੈਸ਼ਨਲ ਏਅਰਲਾਈਨ ਵਿੱਚ, ਜਦ ਤੱਕ ਤੁਹਾਨੂੰ ਸਵਿਮਿੰਗ ਨਹੀਂ ਆਉਂਦੀ, ਇੰਟਰਨੈਸ਼ਨਲ ਤੁਸੀਂ ਅਪਲਾਈ ਵੀ ਨਹੀਂ ਕਰ ਸਕਦੇ।
ਕੋਰਸ ਦੀ ਡਿਊਰੇਸ਼ਨ ਦੀ ਗੱਲ ਕੀਤੀ ਤੇ ਉਹ ਕਿੰਨੀ ਦੇਰ ਦੀ?
ਕੋਰਸ ਦੀ ਡਿਊਰੇਸ਼ਨ ਹੈ 11 ਮਹੀਨੇ, ਪਾਰਟ ਟਾਈਮ ਕੋਰਸ ਹੈ। ਤੁਸੀਂ ਇਸ ਕੋਰਸ ਦੇ ਨਾਲ 2 ਘੰਟੇ ਕੋਰਸ ਹੈ ਇਹ ਅਲਟਰਨੇਟ ਬੇਸ ਤੇ, ਤੇ ਤੁਸੀਂ ਆਪਣੀ ਗ੍ਰੈਜੂਏਸ਼ਨ ਪੜ੍ਹਾਈ ਵੀ ਜਾਰੀ ਕਰ ਸਕਦੇ ਹੋ, ਪੜ੍ਹਾਈ ਛੋੜਨ ਦੀ ਜ਼ਰੂਰਤ ਨਹੀਂ। ਇਹ ਕੋਰਸ ਨਾਲ ਤੁਸੀਂ ਪੜ੍ਹਾਈ ਵੀ ਜਾਰੀ ਕਰ ਸਕਦੇ ਹੋ। ਔਰ ਇਹ ਪ੍ਰੋਫੈਸ਼ਨ ਐਸਾ ਹੈ ਕਿ ਜਿਸ ਦੇ ਅੰਦਰ ਕਰੀਬ ਬੱਚੇ ਨੂੰ ਅਗਰ ਏਅਰਲਾਈਨ ਦੇ ਸਿਲੈਕਟ ਹੁੰਦਾ ਹੈ, ਡੋਮੈਸਟਿਕ ਏਅਰਲਾਈਨ ਵੀ 40-50 ਰੁਪਏ ਮਹੀਨਾ ਮਿਲ ਜਾਂਦਾ ਹੈ, ਤੇ ਇੰਟਰਨੈਸ਼ਨਲ ਏਅਰਲਾਈਨ 'ਚ ਅਗਰ ਹੁੰਦਾ ਹੈ ਤੇ 2, 2.5, 2.5 ਲੱਖ ਰੁਪਇਆ ਮਹੀਨਾ। ਮੈਂ ਸਾਲ ਦੀ ਗੱਲ ਨਹੀਂ ਕਰ ਰਿਹਾ, ਇੱਕ ਮਹੀਨੇ ਦੀ ਸੈਲਰੀ। ਮੇਰੇ ਖਿਆਲ ਤੁਸੀਂ ਸਾਰੇ ਪੱਤਰਕਾਰ ਅੱਛੀ ਤਰ੍ਹਾਂ ਜਾਣੂ ਹੋ ਕਿ ਕੋਈ ਵੀ ਪ੍ਰੋਫੈਸ਼ਨ ਐਸਾ ਨਹੀਂ ਕਿ ਜੋ 12ਵੀਂ ਪਾਸ, ਸਿਰਫ 12ਵੀਂ ਪਾਸ ਬੱਚਾ ਜਿਸ ਦੇ ਅੰਦਰ ਲੀਗਲੀ ਕਾਨੂੰਨੀ ਤੌਰ ਤੇ 2.5 ਲੱਖ ਰੁਪਏ ਮਹੀਨਾ ਕਮਾ ਸਕਦਾ ਹੈ। ਮੇਰੇ ਖਿਆਲ ਉਹਨਾਂ ਦੇ ਪਿਤਾ ਜੀ ਵੀ ਅਗਰ ਕਿਸੇ ਸਰਵਿਸ 'ਚ ਹੁੰਦੇ, ਉਹਨਾਂ ਦੀ ਸੈਲਰੀ 50-60 ਲੱਖ ਨਹੀਂ ਪਹੁੰਚੀ ਹੋਣੀ। ਬੱਚਾ ਸ਼ੁਰੂ ਹੀ 2.5 ਲੱਖ, 1.25 ਲੱਖ, 1.5 ਲੱਖ ਤੋਂ ਕਰਦਾ ਹੈ। ਹੁਣ ਹੋਟਲ ਇੰਡਸਟਰੀ ਵੀ ਅਗਰ ਜਾਏ, ਅਗਰ ਕਿਸੇ ਵੀ ਅੱਛੀ ਹੋਟਲ ਬ੍ਰਾਂਡ ਤੇ ਜਾਏਗਾ ਤੇ ਕਰੀਬ 20,000, 15, 18,000, 20,000, 25,000 ਤੋਂ ਸ਼ੁਰੂ ਹੁੰਦੀ ਹੈ ਸੈਲਰੀ। ਤੇ ਇਹ ਕੋਰਸ ਜਿਹੜਾ ਹੈ ਤਿੰਨੋਂ ਇੰਡਸਟਰੀ ਲਈ, ਏਅਰਲਾਈਨ, ਹੌਸਪਿਟੈਲਿਟੀ, ਟਰੈਵਲ ਔਰ ਕਸਟਮਰ ਸਰਵਿਸ, ਇਹਨਾਂ ਲਈ ਪ੍ਰੀਪੇਅਰ ਕਰਦਾ ਸਟੂਡੈਂਟਸ ਨੂੰ। ਦੀ ਕੋਰਸ ਦੀ ਕਾਸਟ ਜਿਹੜੀ ਹੈ ਉਹ ਸਾਡੀ ਹੈ ਕਰੀਬ, ਕੋਰਸ ਜਿਹੜਾ ਇਹ ਐਵੀਏਸ਼ਨ ਦਾ ਕੋਰਸ ਹੈ, ਹੌਸਪਿਟੈਲਿਟੀ ਟਰੈਵਲ ਮੈਨੇਜਮੈਂਟ ਦਾ, ASTM ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਦੀ ਕਾਸਟ ਹੈ ਬੱਚੇ ਨੂੰ ਡਿਸਕਾਊਂਟ ਪਾ ਕੇ ਸਾਰੀ ਸਕਾਲਰਸ਼ਿਪ 1,70,000 ਦੇ ਆਸ-ਪਾਸ। ਔਰ ਜਿਹੜਾ ਦੂਜਾ ਕੋਰਸ ਹੈ ਹੌਸਪਿਟੈਲਿਟੀ ਟਰੈਵਲ ਦਾ, ਉਹਦੀ ਪੈਂਦੀ 1,20,000, 10,000 ਦੇ ਆਸ-ਪਾਸ।
ਯਾਨੀ ਇਕਨੋਮਿਕਲੀ ਗਿਣਿਆ ਜਾ ਸਕਦਾ ਹੈ।
ਬਹੁਤ, ਦੇਖੋ, ਅੱਜ ਤੁਸੀਂ ਕਿਸੇ ਵੀ ਇੱਕ ਸਾਲ ਦੇ ਕੋਰਸ ਵਿੱਚ ਜਾਓ, ਕਿਸੇ ਛੋਟੇ ਛੋਟੇ ਇੰਸਟੀਚਿਊਟ ਦੇ, ਕੋਈ ਕੋਰਸ 1.5 ਲੱਖ ਤੋਂ ਘੱਟ ਨਹੀਂ ਹੈ। ਤੁਸੀਂ ਅੱਜ ਕੰਪਿਊਟਰ ਦਾ ਕੋਰਸ ਕਰੋ, ਤੁਹਾਨੂੰ ਸੈਲਰੀ ਕੀ ਮਿਲੇਗੀ? 8000 ਰੁਪਏ। ਲੇਕਿਨ ਇਹ ਕੋਰਸ ਕਰਨ ਤੋਂ ਬਾਅਦ ਜੇ ਤੁਸੀਂ ਕਿਧਰੇ ਮੰਨ ਲਓ ਏਅਰਲਾਈਨ ਵਿੱਚ ਨਹੀਂ ਵੀ ਲੱਗਦੇ, ਹੋਟਲ ਵਿੱਚ ਵੀ ਲੱਗਦੇ ਹੋ, ਤਾਂ ਵੀ 18-20 ਹਜ਼ਾਰ ਦੀ ਤੁਹਾਡੀ ਸਟਾਰਟਿੰਗ ਸੈਲਰੀ ਪੱਕੀ ਹੈ ਹੀ ਹੈ।
ਸਰ, ਇਹ ਜਿਹੜੀ ਫੀਸ ਦੇਣੀ ਹੈ, ਵਨ ਟਾਈਮ ਫੀਸ ਹੈ?
ਇਹ ਨਹੀਂ, ਇੰਸਟਾਲਮੈਂਟ ਵਿੱਚ ਹੈ। ਤੁਸੀਂ 8-10 ਮਹੀਨੇ ਦੀ ਇੰਸਟਾਲਮੈਂਟ ਵੀ ਹੈ, ਬੈਂਕ ਦੀ ਫਾਈਨਾਂਸ ਵੀ ਹੈ। ਉਹ ਅਸੀਂ ਐਨਐਸਡੀਸੀ ਨਾਲ ਸਾਡਾ course NSD, National Skill Development Corporation ਔਰ ਟੀਐਸਸੀ ਨਾਲ ਰਿਕਗਨਾਈਜ਼ ਹੈ, ਜਿਸ ਕਰਕੇ ਜੀਐਸਟੀ ਜਿਹੜਾ ਉਹ ਮਾਫ ਹੈ ਸਰਕਾਰ ਦੀ ਤਰਫੋਂ, ਔਰ ਸਰਕਾਰੀ ਬੈਂਕ ਜਿਹੜੇ ਹੈ ਉਹ ਲੋਨ ਵੀ, ਐਜੂਕੇਸ਼ਨ ਲੋਨ ਵੀ ਦਿੰਦੇ ਹੈ ਬੱਚਿਆਂ ਨੂੰ ਇਸ ਕੋਰਸ ਲਈ, ਕਿਉਂਕਿ ਐਨਐਸਡੀ ਨਾਲ ਟਾਈ ਅਪ ਹੈ।
ਐਡਮਿਸ਼ਨ ਕਦੋਂ ਹੋਣੀ ਹੈ?
ਐਡਮਿਸ਼ਨਾਂ ਜੀ ਸਾਰੇ ਸਾਲ ਚੱਲਦੀਆਂ, ਕੋਈ ਐਸਾ ਕੋਈ ਸੀਜ਼ਨ ਨਹੀਂ ਹੈ ਤੇ ਹਰ ਸਾਲ, ਮਤਲਬ ਹਰ ਮਹੀਨੇ ਐਡਮਿਸ਼ਨ ਹੁੰਦੇ ਰਹਿੰਦੇ ਆ। 11 ਮਹੀਨੇ ਦਾ ਕੋਰਸ ਹੈ, ਪੂਰਾ ਸਾਲ ਚੱਲਦੇ ਆ।
ਪੰਜਾਬ ਵਾਸੀਆਂ ਵਾਸਤੇ ਕਿਹਾ ਜਾ ਸਕਦਾ ਕਿ ਅੰਮ੍ਰਿਤਸਰੀਆਂ ਵਾਸਤੇ ਖਾਸ ਉਪਰਾਲਾ, ਖਾਸ
ਦੇਖੋ, ਪੰਜਾਬ ਦੇ ਬੱਚੇ ਜੇ ਮੈਂ ਲਵਾਂ ਤੇ ਦੇਖੋ, ਸਾਡੇ ਬੱਚੇ ਇੱਕ ਕੁਦਰਤੀ ਇੱਕ ਸਹੂਲਤ ਹੈ, ਰੱਬ ਦੀ ਬੜੀ ਕਿਰਪਾ ਗੁਰੂ ਸਾਹਿਬ ਦੀ ਕਿ ਸਾਡੇ ਬੱਚੇ ਉੱਚੇ, ਲੰਬੇ, ਸੋਹਣੇ, ਸੁਨੱਖੇ ਹੁੰਦੇ ਆ। ਪਠਾਨਕੋਟ ਲੈ ਲਓ, ਜੰਮੂ ਲੈ ਲਓ, ਇਹ ਲੈ ਲਓ, ਪੂਰਾ ਇਹ ਪੰਜਾਬ ਦਾ ਏਰੀਆ। ਤੇ ਇਹਦੇ ਬੱਚਿਆਂ ਨੂੰ ਕੀ ਚਾਹੀਦਾ? ਸਿਰਫ ਕਮਿਊਨੀਕੇਸ਼ਨ ਉਹਨਾਂ ਦੀ ਵੀਕ ਹੁੰਦੀ ਹੈ, ਪਾਲਿਸ਼ ਉਹਨਾਂ ਦਾ ਬੈਠਣਾ, ਚੱਲਣਾ, ਪਰਸਨੈਲਿਟੀ ਡਿਵੈਲਪਮੈਂਟ, ਗਰੂਮਿੰਗ। ਤੇ ਸਾਡੀ ਜਿਹੜੀ ਸਭ ਤੋਂ ਜ਼ਿਆਦਾ ਖਾਸੀਅਤ ਹੈ ਉਹ ਗਰੂਮਿੰਗ। ਅਸੀਂ ਬੱਚਾ ਜਦੋਂ ਸਾਡੇ ਕੋਲ ਆਉਂਦਾ ਹੈ, ਉਹ ਉਸ ਵਕਤ ਫੋਟੋ ਦੇਖੋ ਤੇ ਜਦੋਂ ਜਾਂਦਾ ਹੈ ਤਾਂ ਅਸੀਂ ਪੂਰੀ ਉਸਦੀ ਕਾਇਆ ਕਲਪ, ਪੂਰੀ ਟਰਾਂਸਫਾਰਮ ਕਰ ਦਿੰਦੇ ਹਾਂ ਉਹਨੂੰ ਬਿਲਕੁਲ। ਫਿਨਿਸ਼ਿੰਗ ਸਕੂਲ ਜਿਹੜੇ ਸਵਿਟਜ਼ਰਲੈਂਡ ਵੀ ਨਹੀਂ ਕਰ ਸਕਦੇ, ਉਹ ਸਾਡੀ ਖਾਸੀਅਤ ਹੈ।
ਮੱਡੀ ਤੋਂ ਪਾਲਿਸ਼ ਹੋ ਜਾਂਦਾ।
ਹਾਂ, ਦੇਖੋ, ਪਲੇਸਮੈਂਟ ਰਿਕਾਰਡ ਅਗੇ ਅੱਜ ਤੁਸੀਂ ਕਹੋ ਵੀ ਮੈਂ ਕਹਾਂ ਮੇਰੀ ਮਾਂ ਬੜਾ ਅੱਛਾ ਖਾਣਾ ਬਣਾਉਂਦੀ ਹੈ, ਤੁਸੀਂ ਕੋਈ ਪ੍ਰੂਫ ਕੀ ਹੈ? ਮੈਂ ਕਿਹਾ ਖਾ ਕੇ ਦੇਖ ਲੈ। ਤੇ ਜੇ ਮੈਂ ਕਹਿ ਰਿਹਾ ਕਿ ਭਈ ਅਸੀਂ ਵਰਲਡ ਦੇ ਨੰਬਰ 1, ਸਾਡੀ ਟ੍ਰੇਨਿੰਗ ਸਭ ਤੋਂ ਅੱਛੀ ਹੈ, ਉਹ ਸਭ ਤੋਂ ਵਧੀਆ ਪ੍ਰੂਫ ਕਿਹੜਾ? Placement record. Limca Book of Record ਦੇ ਅੰਦਰ ਸਾਡਾ ਨਾਮ ਕਈ ਵਾਰ ਦਰਜ ਹੈ। ਲਿਮਕਾ ਬੁੱਕ ਆਫ ਰਿਕਾਰਡ ਦੇ ਅਨੁਸਾਰ ਸਾਰੇ ਹਿੰਦੁਸਤਾਨ ਦੇ ਇੰਸਟੀਚਿਊਟ ਮਿਲਾ ਲਏ ਜਾਣ ਏਅਰ ਹੋਸਟਸ ਟ੍ਰੇਨਿੰਗ, ਉਹਨਾਂ ਦੀ ਸਭ ਦੀ ਪਲੇਸਮੈਂਟ ਜਿਹੜੀ ਇਕੱਠੀ ਕਰ ਲਈ ਜਾਏ, ਉਸ ਤੋਂ ਕਈ ਗੁਣਾ ਜ਼ਿਆਦਾ ਫ੍ਰੈਂਕਫਿਨ ਦੀ ਪਲੇਸਮੈਂਟ ਹੈ। ਇਹ ਲਿਮਕਾ ਬੁੱਕ ਆਫ ਰਿਕਾਰਡ ਕਹਿੰਦੀ ਹੈ।
ਠੀਕ ਹੈ। ਤਾਂ ਮੇਰਾ ਬਣਦਾ ਨਹੀਂ ਉਹਦੇ ਬਾਅਦ, ਪਰ ਬਹੁਤ ਚੰਗਾ ਲੱਗਾ ਹੈ ਕਿਉਂਕਿ ਕੋਹਲੀ ਸਾਹਿਬ ਨੇ ਬੜੀ ਠੀਕ ਗੱਲ ਕੀਤੀ ਹੈ ਕਿ ਜੇ ਤੁਸੀਂ ਹੋਟਲ 'ਚ ਹੀ ਚਲੇ ਜਾਓ ਤਾਂ 12ਵੀਂ ਜਮਾਤ ਦੇ ਬੱਚੇ ਵਾਸਤੇ 18,000 ਰੁਪਇਆ ਸੈਲਰੀ ਮਿਲ ਜਾਂਦੀ ਹੈ ਤਾਂ ਔਰ ਬੱਚਾ 12ਵੀਂ ਜਮਾਤ ਪਾਸ ਹੁੰਦਾ ਹੈ। ਸੋ ਜਿਹੜੇ ਫਿਨਿਸ਼ਿੰਗ ਕਰ ਰਹੇ ਨੇ, ਜਿਹੜੇ ਬੱਚੇ ਨੂੰ ਉੱਠਣਾ ਬੈਠਣਾ ਸਿਖਾ ਰਹੇ ਨੇ, ਜਿਹੜੇ ਬੱਚੇ ਨੂੰ ਬੋਲਣਾ ਸਿਖਾ ਰਹੇ ਨੇ, ਉਹਨਾਂ ਬੱਚਾ ਵੈਸੇ ਵੀ ਫਿਨਿਸ਼ ਹੋ ਜਾਂਦਾ ਹੈ। ਫਿਨਿਸ਼ ਮਤਲਬ ਉਹਦਾ ਸਿਸਟਮ ਸਾਰਾ ਬਦਲ ਜਾਂਦਾ ਹੈ, ਉਹਦੀ ਦਿੱਖ ਬਦਲ ਜਾਂਦੀ ਹੈ। ਉਹ ਸਮਾਜ 'ਚ ਵੈਸੇ ਵੀ ਵਿਚਰਦਾ, ਆਪਣੇ ਰਿਸ਼ਤੇਦਾਰਾਂ 'ਚ, ਆਪਣੇ ਇਲਾਕੇ 'ਚ, ਆਪਣੇ ਹਲਕੇ 'ਚ, ਕਿਤੇ ਵੀ ਵਿਚਰਦਾ ਹੈ ਤੇ ਤਾਂ ਵੀ ਉਹਦਾ ਗੱਲਬਾਤ ਕਰਨ ਦਾ ਅੰਦਾਜ਼ ਬਿਲਕੁਲ ਬਦਲ ਜਾਂਦਾ ਹੈ। ਸੋ 70-80%, 70% ਵੀ ਜੇ ਆਪਾਂ ਪਲੇਸਮੈਂਟ ਲਈਏ ਤਾਂ ਬਹੁਤ ਹਾਈ ਪਲੇਸਮੈਂਟ ਹੈ। ਔਰ ਇੱਕ 70 ਵਾਸਤੇ ਔਰ ਇੱਕ 20 ਵਾਸਤੇ 1,70,000 ਜਿਹੜੀ ਹੈ, ਐਵੀਏਸ਼ਨ ਇੰਕਲੂਡ ਕਰ ਲਓ, ਐਵੀਏਸ਼ਨ ਵਿੱਚੋਂ ਕੱਢ ਦਿਓ ਤੇ 1,20,000 ਹੈ, ਉਹ ਠੀਕ ਠਾਕ ਹੈ, ਬਹੁਤ ਜ਼ਿਆਦਾ ਫੀਸ ਨਹੀਂ ਹੈਗੀ ਕਿਉਂਕਿ ਪ੍ਰਾਈਵੇਟ ਇੰਸਟੀਚਿਊਟ ਹੈ, ਸੋ ਇੰਨੀ ਕੁ ਫੀਸ ਤੇ ਬਣਦੀ ਹੈ ਇਹਨਾਂ ਦੀ। ਸੋ ਇਹ ਮੈਂ ਬੱਚਿਆਂ ਨੂੰ ਕਹਾਂਗਾ ਕਿ ਜੇ ਇੰਨੀਆਂ ਨੌਕਰੀਆਂ ਸਾਨੂੰ ਮਿਲ ਰਹੀਆਂ ਨੇ, 70% ਪਲੇਸਮੈਂਟ ਹੈ, ਤੇ ਜ਼ਰੂਰ ਲੈਣੀ ਚਾਹੀਦੀ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ। ਨੌਕਰੀ ਮਿਲੇਗੀ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਮਿਲੇਗੀ ਤੇ ਬੱਚਾ ਜਿਹੜਾ ਬਿਲਕੁਲ ਤਬਦੀਲ ਹੋ ਜਾਏਗਾ।
ਹਾਂਜੀ।
ਹਾਂਜੀ, ਸੋ ਮੇਨ ਹੈ ਕਿ ਜੋ ਪਿਛਲੇ ਸਾਲ ਵਿੱਚ ਸਾਡੇ ਬੱਚਿਆਂ ਦੀ ਜਿਹੜੀ ਪਲੇਸਮੈਂਟ ਹੋਈ ਹੈਗੀ ਹੈ, ਉਹ ਬੜੇ ਵਰਲਡ ਕਲਾਸ ਬ੍ਰਾਂਡਸ ਵਿੱਚ, ਜਿਹਦੇ ਵਿੱਚ ਇੰਡੀਗੋ ਏਅਰਲਾਈਨਸ ਹੋ ਗਿਆ, ਅਕਾਸਾ ਏਅਰਲਾਈਨਸ ਹੋ ਗਿਆ, ਸੋ ਏਅਰ ਇੰਡੀਆ ਹੋ ਗਿਆ, ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਹੋ ਗਿਆ, ਦਿੱਲੀ T3 airport ਹੋ ਗਿਆ, ਇਥੀਓਪੀਆ ਏਅਰਲਾਈਨਸ ਹੋ ਗਿਆ। ਉਸ ਤੋਂ ਇਲਾਵਾ ਜੇ ਹੋਸਪਿਟੈਲਿਟੀ ਸੈਕਟਰ ਦਾ ਦੇਖੀਏ ਤਾਂ ਸਭ ਤੋਂ ਵਧੀਆ ਤਾਜ ਸਵਰਨਾ ਹੋ ਗਿਆ, ਰੈਡੀਸਨ, ਹਯਾਤ, ਸਰੋਵਰ ਪ੍ਰੀਮੀਅਰ। ਸੋ ਅੰਮ੍ਰਿਤਸਰ 'ਚ ਜਿੰਨੇ 5 ਸਟਾਰ ਨੇ, ਸਭ ਜਗ੍ਹਾ ਟਰੈਵਲ ਡੈਸਕ, ਫਰੰਟ ਡੈਸਕ ਤੇ ਜਿਹੜੇ ਨੇ, ਸਾਰੇ ਫ੍ਰੈਂਕਫਿਨ ਦੇ ਸਾਡੇ ਬੱਚੇ ਨੇ। ਉਸ ਤੋਂ ਇਲਾਵਾ ਜੇ ਆਪਾਂ ਟਰੈਵਲ ਸੈਕਟਰ ਦੀ ਗੱਲ ਕਰੀਏ ਤਾਂ ਮੇਕ ਮਾਈ ਟ੍ਰਿਪ, ਈਜ਼ ਮਾਈ ਟ੍ਰਿਪ ਵਿੱਚ ਸਾਡੇ ਬੱਚੇ ਨੇ। ਕਸਟਮਰ ਸਰਵਿਸ ਦੀ ਗੱਲ ਕਰੀਏ ਤੇ ਟੋਮੀ ਹਿਲਫਿਗਰ ਹੋ ਗਿਆ, ਕੈਲਵਿਨ ਕਲੀਨ ਹੋ ਗਿਆ। ਸੋ ਇਹ ਇੰਨੇ ਜ਼ਬਰਦਸਤ ਬ੍ਰਾਂਡਸ ਵਿੱਚ ਇੱਕ ਪਲੱਸ 2 ਪਾਸ ਬੱਚਾ ਜਦੋਂ ਜਾ ਕੇ ਕੰਮ ਕਰਦਾ ਹੈਗਾ, ਤਾਂ then sky is the limit for them. ਤੇ ਉਸ ਤੋਂ ਬਾਅਦ ਤੇ ਫਿਰ ਉਹਨੇ ਇੱਕ ਬ੍ਰਾਂਡ ਤੋਂ ਉਸ ਤੋਂ ਉੱਪਰ ਵਾਲੇ ਬ੍ਰਾਂਡ 'ਚ ਹੀ ਜਾਣਾ, ਨੀਚੇ ਵਾਲੇ ਬ੍ਰਾਂਡ ਤੇ ਜਾਣਾ ਨਹੀਂ।
ਕਲਾਸ ਟਾਈਮਿੰਗ ਦੀ ਗੱਲ ਕਰੀਏ ਤੇ ਕਲਾਸ ਟਾਈਮਿੰਗ?
ਸਰ, ਬੱਚੇ ਨੇ ਆਪਣੇ ਸਾਰੇ ਦਿਨ ਦੇ ਸ਼ਡਿਊਲ, ਜੋ ਵੀ ਉਹਦਾ ਸ਼ਡਿਊਲ ਹੈਗਾ, ਉਹਦੇ ਵਿੱਚ ਉਹਨੇ 2 ਘੰਟੇ ਦੀ ਕਲਾਸ ਲਈ ਆਉਣਾ ਹੈਗਾ। ਸੋ ਪੂਰਾ ਹਫਤਾ ਕਲਾਸ ਹੁੰਦੀ ਹੈਗੀ ਹੈ ਸੰਡੇ ਤੋਂ ਇਲਾਵਾ। ਤੋ ਉਹਦੇ ਵਿੱਚ 2 ਘੰਟੇ ਬੱਚਾ ਆਪਣੇ ਸਾਰੇ ਆਪਣੇ ਸ਼ਡਿਊਲ ਚੋਂ ਕੱਟ ਕਰਦੇ ਨੇ। ਸਾਡੇ ਬੱਚੇ ਕਈ ਪਾਰਟ ਟਾਈਮ ਵਰਕਰਸ ਵੀ ਨੇ, ਕਈ ਪਾਰਟ ਟਾਈਮ, ਸਾਰੇ ਹੰਬਲ ਬੈਕਗਰਾਉਂਡ ਤੋਂ ਨੇ, ਪਰ ਜਿਨ੍ਹਾਂ ਦੀ ਪਲੇਸਮੈਂਟ ਹੋਈ ਹੈ, ਅੱਜ ਸਾਡੇ ਕੁਝ ਪੇਰੈਂਟਸ ਜਿਨ੍ਹਾਂ ਦੇ ਬੱਚਿਆਂ ਦੀ ਪਲੇਸਮੈਂਟ ਹੋਈ ਹੈ, ਉਹਨਾਂ ਨੇ ਆਪ ਆ ਕੇ ਜੋ ਟੈਸਟੀਫਾਈ ਕੀਤਾ ਹੈਗਾ ਕਿ ਉਹਨਾਂ ਦੀ ਜਿਵੇਂ ਕਾਇਨਾਤ ਬਦਲ ਗਈ, ਜਸਟ because ਉਹਨਾਂ ਦਾ ਜਦੋਂ ਬੱਚਾ ਫ੍ਰੈਂਕਫਿਨ ਤੋਂ ਪਾਸ ਆਊਟ ਹੋਇਆ, ਉਸ ਤੋਂ ਬਾਅਦ ਪਲੇਸ ਹੋਇਆ, then the stats, they speak for them. 32 ਸਾਲ ਇੱਕ ਬ੍ਰਾਂਡ ਜਿਹੜਾ ਹੈਗਾ, ਉਹ ਐਵੇਂ ਨਹੀਂ ਸਸਟੇਨ ਕਰ ਸਕਦਾ ਹੈਗਾ। ਕਿੰਨੇ ਆਈਆਂ, ਕਿੰਨੀਆਂ ਧੁੱਪਾਂ ਆਈਆਂ, ਕਿੰਨੀਆਂ ਛਾਵਾਂ ਆਈਆਂ, ਪਰ 32 ਸਾਲ ਤੋਂ ਇੱਕ ਬ੍ਰਾਂਡ ਜਿਹੜਾ ਹੈਗਾ 10-10, 11-11 ਹਜ਼ਾਰ ਬੱਚਿਆਂ ਦੀ ਪਲੇਸਮੈਂਟ ਹਰ ਸਾਲ ਕਰਾ ਰਿਹਾ ਹੈਗਾ। ਤੇ it is not a hoax. ਇਹਦੇ 'ਚ ਬਹੁਤ ਜ਼ਬਰਦਸਤ ਮਿਹਨਤ ਹੈ, ਕੋਹਲੀ ਸਾਹਿਬ ਦਾ ਬਹੁਤ ਵੱਡਾ ਪਰਿਸ਼ਰਮ ਹੈ, ਜਿਨ੍ਹਾਂ ਨੇ ਇੱਕ ਇਹੋ ਜਿਹਾ ਮਾਡਲ ਤਿਆਰ ਕੀਤਾ ਕਿ ਜਿੱਥੇ ਇੱਕ ਪਲੱਸ 2 ਪਾਸ ਬੱਚੇ ਨੂੰ ਇੱਕ ਇਹੋ ਜਿਹੀ ਤਾਕਤ ਦਿੱਤੀ ਗਈ ਹੈ ਕਿ ਉਹ ਵਰਲਡ ਕਲਾਸ ਬ੍ਰਾਂਡਸ 'ਚ ਕੰਮ ਕਰ ਰਿਹਾ ਹੈਗਾ, ਆਪਣੇ ਘਰਦਿਆਂ ਨੂੰ, ਆਪਣੇ ਇਲਾਕੇ ਨੂੰ, ਆਪਣੇ ਕੰਟਰੀ ਨੂੰ ਰਿਪਰੈਜ਼ੈਂਟ ਕਰਦਾ ਹੈਗਾ। ਖਾਸ ਕਰਕੇ ਤੁਹਾਨੂੰ ਇੱਕ ਸਟੋਰੀ ਵੈਸੇ ਸ਼ੇਅਰ ਕਰਨ ਜਾ ਰਿਹਾ ਹੈਗਾ। ਕੁਝ ਬੱਚੇ ਜਿਹੜੇ ਸਾਡੇ, ਮੰਨ ਲਓ ਸਟੈਲਾ, ਪੂਜਾ, ਪ੍ਰਭਦੀਪ, ਜਿਹੜੇ ਬੱਚਿਆਂ ਦੀ ਪਲੇਸਮੈਂਟ ਹੋਈ ਹੈ, ਸਾਡਾ ਫ੍ਰੈਂਕਫਿਨ ਅੰਮ੍ਰਿਤਸਰ ਦਾ ਇੰਸਟਾਗ੍ਰਾਮ ਦਾ ਪੇਜ ਹੈ, ਉੱਥੇ ਜਾ ਕੇ ਉਹਨਾਂ ਦੇ ਮਾਤਾ ਪਿਤਾ ਦਾ ਟੈਸਟੀਮੋਨੀਅਲ ਇੱਕ ਵਾਰੀ ਤੁਸੀਂ ਜ਼ਰੂਰ ਸੁਣੋ। ਉਹਦੇ ਤੁਹਾਨੂੰ ਪਤਾ ਲੱਗੇਗਾ ਉਹ ਕਿਸ ਬੈਕਗਰਾਉਂਡ ਤੋਂ ਆਏ ਸੀ ਔਰ ਅੱਜ ਉਹਨਾਂ ਦੇ ਇਲਾਕੇ 'ਚ ਉਹਨਾਂ ਦੀ ਕੀ ਪਹਿਚਾਨ ਹੋ ਗਈ ਹੈ। ਸੋ ਉਹ ਆਪਣੇ ਜੋ ਇਰਦ ਗਿਰਦ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਦੇ, ਦੋਸਤਾਂ ਦੇ ਬੱਚੇ ਨੇ, ਉਹਨਾਂ ਨੂੰ ਲੈ ਕੇ ਆ ਰਹੇ ਨੇ ਕਿ ਯਾਰ, ਆ ਕੇ ਇੱਥੇ ਬੱਚੇ ਨੂੰ ਪੜ੍ਹਾਓ। ਅਸੀਂ ਸਾਰੇ ਜਣੇ ਕਹਿੰਦੇ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜੀਏ, ਬਾਹਰੋਂ ਜਹਾਜ਼ ਭਰ ਭਰ ਕੇ ਉਹਨਾਂ ਨੇ ਬੱਚੇ ਤੁਹਾਡੇ ਵਾਪਸ ਭੇਜਤੇ, just because they were out of skill. ਤੇ ਜੇ ਤੁਸੀਂ ਇੱਥੇ ਰਹਿਣਾ ਜਾਂ ਬਾਹਰ ਜਾਣਾ, ਸਕਿੱਲ ਲਵੋ ਫ੍ਰੈਂਕਫਿਨ ਤੋਂ, ਤੇ ਉਸ ਤੋਂ ਬਾਅਦ ਤੁਸੀਂ ਕਿਸੇ ਵੀ ਬ੍ਰਾਂਡ ਨੂੰ ਰਿਪਰੈਜ਼ੈਂਟ ਕਰ ਸਕਦੇ ਹੋ। ਤੋ that is the thing. ਔਰ ਕੋਈ ਵੀ ਦੁਨੀਆ ਦੀ, ਵਰਲਡ ਦੀ ਟਫੈਸਟ ਤੋਂ ਟਫੈਸਟ ਇੰਟਰਵਿਊ ਨੂੰ ਕਰੈਕ ਕਰਨ ਲਈ ਫ੍ਰੈਂਕਫਿਨ ਤੁਹਾਨੂੰ ਤਿਆਰ ਕਰਾਉਂਦਾ ਹੈਗਾ ਔਰ ਇੰਨੇ ਵਰਲਡ ਕਲਾਸ ਬ੍ਰਾਂਡਸ ਨਾਲ ਟਾਈ ਅਪ ਦੁਨੀਆ 'ਚ ਕਿਸੇ ਬ੍ਰਾਂਡ ਦਾ ਨਹੀਂ ਹੈਗਾ। So if it is world's number 1 air hostess training institute, then that is on record. ਉਹਦੇ 'ਚ ਜਿਵੇਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਜੀ।
ਠੀਕ ਹੈ।
ਜੀ। ਨਹੀਂ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਨਿੱਜਰ ਸਾਹਿਬ ਨੇ ਜਿਸ ਤਰ੍ਹਾਂ ਸ਼ੇਅਰ ਕੀਤਾ ਹੈ ਕਿ ਅਸੀਂ ਪੜ੍ਹਾਈ ਕਰ ਲੈਂਦੇ ਹਾਂ, ਲੇਕਿਨ ਪੜ੍ਹਾਈ ਦੇ ਨਾਲ ਸਾਨੂੰ ਜੌਬ ਨਹੀਂ ਮਿਲਦੇ। ਭਾਵੇਂ ਅਸੀਂ ਗ੍ਰੈਜੂਏਸ਼ਨ ਕਰੀਏ, ਭਾਵੇਂ ਅਸੀਂ ਕੀ ਕਹਿੰਦੇ ਨੇ 12th ਕਰੀਏ, ਭਾਵੇਂ ਅਸੀਂ ਉਸ ਤੋਂ ਐਮਕਾਮ ਕਰ ਲਈਏ, ਤੇ ਉਸ ਤੋਂ ਬਾਅਦ ਵੀ ਸਾਨੂੰ ਜੌਬ ਨਹੀਂ ਮਿਲਦੇ। ਜੌਬ ਮਿਲਣ ਲਈ ਸਾਨੂੰ ਸਕਿੱਲ ਚਾਹੀਦਾ ਹੈ ਤੇ ਫ੍ਰੈਂਕਫਿਨ ਜਿਹੜਾ ਸਕਿੱਲ ਦਿੰਦਾ ਹੈ, ਉਹ ਮਤਲਬ ਇਸ ਤਰ੍ਹਾਂ ਦੀ ਇੱਕ ਅਲੱਗ ਹੀ, ਮਤਲਬ ਕੀ ਕਹਿੰਦੇ, ਇਹਦੀ ਪਹਿਚਾਣ ਇੱਕ ਅਲੱਗ, ਇਹਦੀ ਕੀ ਕਹਿੰਦੇ ਨੇ ਕੁਆਲਿਟੀ ਹੈ ਟ੍ਰੇਨਿੰਗ ਦੀ, ਉਹ ਸਾਨੂੰ ਜੌਬ ਰੈਡੀ ਕਰਦੀ ਹੈ। ਔਰ ਪੰਜਾਬ ਦੇ ਬੱਚਿਆਂ ਲਈ ਤੇ ਖਾਸ ਤੌਰ ਤੇ ਕੀ ਕਹਿੰਦੇ ਨੇ ਅਸੀਂ ਪੰਜਾਬ ਦੇ ਬੱਚੇ ਵੈਸੇ ਵੀ ਹੋਸਪਿਟੈਲਿਟੀ ਸਾਡੀ ਖੂਨ ਦੇ ਵਿੱਚ ਹੈ ਤੇ ਮੇਰੇ ਖਿਆਲ ਤੋਂ ਇਸ ਤੋਂ ਚੰਗੀ ਓਪਰਚੁਨਿਟੀ ਹੋ ਨਹੀਂ ਸਕਦੀ ਤੇ ਸਾਨੂੰ ਜ਼ਰੂਰ ਅਵੇਲ ਕਰਨੀ ਚਾਹੀਦੀ ਹੈ।